ਕੀ ਬਣਾ ਰਹੇ ਹੋ ਅੱਜ?
ਕਾਲੇ ਛੋਲੇ।
ਕਾਲੇ ਛੋਲੇ। ਅਦਰਕ ਪੀਸਦੇ ਹੋ?
ਅਦਰਕ, ਲਸਣ। ਮੈਂ ਤਾਂ ਇਹ ਬੇਲੀਆਂ ਹੀ ਕੁੱਟਦੀ ਹੁੰਦੀ ਆ। ਆਪ ਕੋ ਹੈ ਨਹੀਂ ਕੁੱਟਣ ਵਾਲਾ ਉਹ। ਗ੍ਰਾਈਂਡ ਕਰਨਾ।
ਆ ਪਿਆਜ਼ ਗ੍ਰਾਈਂਡ ਕਰਨੇ ਆ?
ਹਾਂ।
ਕੀ ਪਾਇਆ ਇਹ 'ਚ? ਤੇਲ?
ਤੇਲ।
ਹੁਣ ਆਪਾਂ ਪਾਵਾਂਗੇ ਇਹ ਜਿਹੜਾ ਬਚਿਆ ਹੋਇਆ ਸੀ ਤੇਲ, ਉਹ ਪਾਇਆ।
ਸਰੋਂ ਦਾ ਤੇਲ ਗੌਰੀ ਦਾ। ਆ ਟਮਾਟਰ ਪੀਸੇ ਨੇ।
ਤੇਲ ਗਰਮ ਹੋਣ ਲਈ ਰੱਖਤਾ। ਅੱਜ ਬਣਾਉਣ ਲੱਗਿਆ ਕਾਲੇ ਛੋਲੇ।
ਆਲੂ ਵਿੱਚ ਹੀ ਪਾ ਕੇ ਉਬਾਲ ਲੈਣੇ ਨੇ। ਫਿਰ ਬਾਅਦ ਚ ਵਿੱਚ ਹੀ ਆਲੂ ਉਬਲ ਜਾਂਦੇ ਨੇ। ਬਣੇ ਬਣੇ ਛੋਲੇ ਜ਼ਿਆਦਾ ਨਹੀਂ ਭਿਉਂਦੇ।
ਤੇਲ ਗਰਮ ਹੋ ਗਿਆ ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀਰਾ।
ਲਸਣ ਅਦਰਕ ਦਾ ਪੇਸਟ। ਤੇ ਥੋੜਾ ਜਿਹਾ ਅੱਧਾ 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 ਭੁੰਨਦੇ ਆ ਨਾ, ਨਾਲ ਚਿਪ ਜਾਂਦਾ, ਫਿਰ ਆਪੇ ਠੀਕ ਹੋ ਜਾਂਦਾ। ਫਿਰ ਜੇ ਭੁੱਜਿਆ ਜਾਂਦਾ, ਆਪੇ ਸੈੱਟ ਹੋ ਜਾਂਦਾ।
ਇਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼।
ਪਿਆਜ਼ ਦਾ ਪੇਸਟ।
ਹੁਣ ਆਪਾਂ ਪੀਸਣ ਲੱਗੇ ਟਮਾਟਰ।
ਇੱਕ ਟਮਾਟਰ ਵਿੱਚ ਹੋਰ ਪਾਉ, ਚੱਕ ਲਿਆ।
ਨਾਲ ਆਪਾਂ ਪਾਈਆਂ ਨੇ ਤਿੰਨ ਹਰੀਆਂ ਮਿਰਚਾਂ।
ਨਾਲ ਨਾਲ ਵੀ ਹਿਲਾਉਂਦੇ ਰਹਾਂਗੇ।
ਆਪਾਂ ਪੀਸ ਲਿਆ ਟਮਾਟਰ। ਏਕਮ, ਲੈ ਮੈਂਗੋ ਖਾ ਲੈ।
ਮੈਂਗੋ ਦੇ ਦੋ।
ਕੌਣ ਲੈ ਕੇ ਆਇਆ ਸੀ?
ਦਾਦੂ।
ਦਾਦੂ। ਇਹ ਏਕਮ ਬਹੁਤ ਜ਼ਿੱਦ ਕਰ ਰਿਹਾ ਸੀਗਾ ਵਾ ਅੰਬ ਲੈ ਕੇ ਆਉਣ ਦੀ। ਡੈਡੀ ਨੇ ਫਿਰ ਇਹਨੂੰ 100 ਰੁਪਏ ਦਾ ਇੱਕ ਅੰਬ ਲਿਆ ਦਿੱਤਾ। ਟੇਸਟੀ ਹੈ। ਪਾਵਾਂਗੇ ਦੇਗੀ ਮਿਰਚ।
ਰੰਗ ਸੋਹਣਾ ਆ ਜਾਂਦਾ ਥੋੜ੍ਹਾ ਜਿਹਾ।
ਇਹ ਆਪਾਂ ਸਬਜ਼ੀ 'ਚ ਕਲਰ ਵਧੀਆ ਲੈ ਕੇ ਆਉਣ ਲਈ ਪਾਉਂਦੇ ਹਾਂ।
2 ਮਿੰਟ ਹਿਲਾ ਕੇ।
ਹੁਣ ਆਪਾਂ ਪਾਵਾਂਗੇ ਟਮਾਟਰ ਦਾ ਪੇਸਟ।
ਟਮਾਟਰ, ਹਰੀ ਮਿਰਚਾਂ ਪੇਸਟ।
ਇਹਦੇ ਵਿੱਚ ਆਪਾਂ ਪਾਏ ਸੀ ਚਾਰ ਟਮਾਟਰ ਤੇ ਤਿੰਨ ਹਰੀ ਮਿਰਚਾਂ। ਉਹਨਾਂ ਦੋਨਾਂ ਦਾ ਪੇਸਟ ਆਪਾਂ ਨੇ ਵਿੱਚ ਪਾਤਾ।
ਦੇਖੋ।
ਇਹ ਅਸੀਂ ਬਣਾ ਰਹੇ ਹਾਂ ਦੁਪਹਿਰ ਦੀ ਸਬਜ਼ੀ। ਜੋ ਜੋ ਇਹ ਵੀਡੀਓ ਨੂੰ ਦੇਖੂਗਾ, ਉਹ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਦੁਪਹਿਰ ਨੂੰ ਕੀ ਬਣਾਇਆ। ਇਹ ਆਪਾਂ ਪਾਵਾਂਗੇ ਹੁਣ ਛੋਲੇ, ਜੋ ਥੋੜ੍ਹੇ ਜਿਹੇ ਗ੍ਰਾਈਂਡ ਹੋ ਜਾਣ।
ਗ੍ਰਾਈਂਡ
ਇਹ ਅਸੀਂ ਕੀਤੇ ਨੇ ਛੋਲੇ ਗ੍ਰਾਈਂਡ। ਇਹ ਇਸ ਕਰਕੇ ਕੀਤੇ ਨੇ ਕਿਉਂਕਿ ਇਹਦੇ ਨਾਲ ਤਰੀ ਥੋੜ੍ਹੀ ਗਾੜ੍ਹੀ ਹੋ ਜਾਂਦੀ ਹੈ। ਤੁਸੀਂ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਕਰਦੇ ਹੁੰਦੇ ਹੋ।
ਹੁਣ ਬਣਾਉਣੀ।
ਹਲਦੀ।
ਹੁਣ ਇਸ ਤੋਂ ਬਾਅਦ ਆਪਾਂ ਪਾਵਾਂਗੇ ਹਲਦੀ।
ਆਲੂ ਵੀ ਭੁੰਨ ਕੇ। ਹਰਾ ਭਾਂਡਾ ਹੈ ਜੀ।
ਆਪਾਂ ਪਾਵਾਂਗੇ ਲਾਲ ਮਿਰਚ।
ਥੋੜ੍ਹੀ ਪਾਵਾਂਗੇ।
ਤੇ ਨਾਲ ਪਾਵਾਂਗੇ ਆਪਾਂ ਨਮਕ।
ਨਮਕ ਪਹਿਲਾਂ ਛੋਲਿਆਂ 'ਚ ਪਾਇਆ ਹੈ ਨਾ।
ਛੋਲਿਆਂ 'ਚ ਪਾਉਣ ਕਰਕੇ ਆਪਾਂ ਥੋੜ੍ਹਾ ਪਾਵਾਂਗੇ ਘੱਟ ਇਹਦੇ ਵਿੱਚ।
ਭਿਉਣ ਦੇ ਪਾਇਆ ਸੀ।
ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ। ਆਲੂ ਆਪਾਂ ਪਹਿਲਾਂ ਹੀ ਛੋਲਿਆਂ ਵਿੱਚ ਬੋਇਲ ਕਰ ਲਏ ਸੀਗੇ।
ਪਾਣੀ ਹੁਣ ਪਾ ਕੇ ਭੁੱਜਣਗੇ, ਭੁੰਨਣਗੇ।
ਪਾਣੀ ਪਾ ਕੇ ਇਹਨੂੰ ਆਪਾਂ ਨੇ ਮਸਾਲੇ ਨੂੰ ਭੁੱਜਣ ਲਈ ਰੱਖਤਾ।
ਸੇਕ ਲੱਗਣਾ ਵਧੀਆ। ਗਰਮ।
ਆਲੂ ਆਪਾਂ ਇਹਦੇ ਵਿੱਚ ਪਾਵਾਂਗੇ ਦੋ, ਕਿਉਂਕਿ ਇੱਧਰ ਜ਼ਿਆਦਾ ਆਲੂ ਇੰਨੇ ਖਾਣੇ ਪਸੰਦ ਨਹੀਂ ਕਰਦੇ ਛੋਲਿਆਂ ਦੀ ਸਬਜ਼ੀ ਵਿੱਚ। ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਕਰ ਦਾਂਗੇ ਕਵਰ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ ਬੋਇਲ ਕੀਤੇ ਹੋਏ।
ਛੋਲੇ ਹੁਣ।
ਆਪਾਂ ਪਾਵਾਂਗੇ ਗ੍ਰਾਈਂਡ ਕੀਤੇ ਹੋਏ ਛੋਲੇ, ਜੋ ਤੁਹਾਨੂੰ ਦੱਸਿਆ ਹੀ ਸੀ ਵੀ ਇਹਦੇ ਨਾਲ ਆਪਣੀ ਤਰੀ ਗਾੜ੍ਹੀ ਹੋ ਜਾਂਦੀ ਹੈ। ਹੁਣ ਇਹਨੂੰ ਆਪਾਂ ਥੋੜ੍ਹਾ ਸੇਕ ਲੱਗਣ ਦੇ ਦੇਣੀ ਆ। ਹਾਂਜੀ, ਦੇਖੋ ਆਪਣੀ ਇਹ ਤਰੀ ਗਾੜ੍ਹੀ ਹੋ ਰਹੀ ਹੈ ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਛੋਲੇ।
ਇਹਦੇ ਵਿੱਚ ਆਪਾਂ ਰੱਖਾਂਗੇ ਥੋੜ੍ਹਾ ਜਿਹਾ ਗਰਮ ਪਾਣੀ। ਥੋੜ੍ਹੀ ਸਬਜ਼ੀ ਤਰੀ ਬਣਾਉਣ ਲਈ। ਹੁਣ ਆਪਾਂ ਇਹਨੂੰ ਲਵਾਵਾਂਗੇ ਚਾਰ ਪੰਜ ਸੀਟੀਆਂ। ਹਾਂਜੀ, ਦੇਖੋ, ਇਹਨੂੰ ਚਾਰ ਪੰਜ ਸੀਟੀਆਂ ਲੱਗ ਚੁੱਕੀਆਂ ਨੇ ਤੇ ਆਪਣੀ ਇਹ ਸਬਜ਼ੀ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਪਾਵਾਂਗੇ ਨਾਲ ਧਨੀਆ। ਹਾਂਜੀ, ਇਹ ਸ਼ਿਵਰਾਤਰੀ ਕਰਕੇ ਡੈਡੀ ਹੁਣੀ ਲੈ ਕੇ ਆਏ ਨੇ ਔਗਲੇ ਤੇ ਪਕੌੜੇ। ਹਾਂਜੀ, ਜੇ ਤੁਹਾਨੂੰ ਸਾਡੀ ਐਵੇਂ ਦੀ ਕੋਈ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਨਾਲ ਲਾਈਕ ਔਰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਠੀਕ ਹੈ ਜੀ, thank you.